ਅੱਗੋਂ ਹਜੂਰਾ ਸਿੰਘ ਜੀ ਨੇ ਕਿਹਾ, ਗਰੀਬ ਨਿਵਾਜ, ਝਾੜੂ ਫੇਰਦਾ ਹਾਂ, ਛਿੜਕਾਵ ਕਰਦਾ ਹਾਂ, ਬਰਤਨ ਸਾਫ਼ ਕਰਦਾ ਹਾਂ ਤੇ ਹੋਰ ਜੋ ਸੇਵਾ ਚੱਲਦੀ ਹੋਵੇ ਕਰਦਾ ਹਾਂ। ਮਹਾਂਪੁਰਸ਼ ਕਹਿਣ ਲੱਗੇ, ਨਿਤਨੇਮ ਵੀ ਕਰਦਾ ਹੁੰਦਾ ਹੈ? ਆਖਿਆ, ਜੀ ਨਿਤਨੇਮ ਤਾਂ ਕੋਈ ਨਹੀਂ ਕਰਦਾ। ਬਾਬਾ ਜੀ ਨੇ ਕਿਹਾ, ਸੇਵਾ ਵੀ ਕਰਿਆ ਕਰ ਤੇ ਰੋਜ਼ਾਨਾ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਕਰਿਆ ਕਰ। ਹਜੂਰਾ ਸਿੰਘ ਨੇ ਸੱਤ ਬਚਨ ਕਿਹਾ, ਸੇਵਾ ਵੀ ਕਰਨੀ ਅਤੇ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਕਰਿਆ ਕਰਨਾ। ਥੋੜ੍ਹੇ ਦਿਨਾਂ ਬਾਅਦ ਮਹਾਂਪੁਰਸ਼ਾਂ ਨੇ ਤਾੜਨਾ ਨਾਲ ਕਹਿਣ ਲੱਗੇ, ਹਜੂਰਾ, ਘਰ-ਬਾਰ ਵੀ ਛੱਡਿਆ, ਪੱਲੇ ਵੀ ਕੁਝ ਨਾ ਪਿਆ ਤਾਂ ਕੀ ਫਾਇਦਾ ਹੈ? ਰੋਜ਼ਾਨਾ ਦੋ ਪਾਠ ਸੁਖਮਨੀ ਸਾਹਿਬ ਜੀ ਦੇ ਕਰਕੇ ਫਿਰ ਸਾਰਾ ਦਿਨ ਤਤਪਰ ਹੋ ਕੇ ਕਰੜੀ ਸੇਵਾ ਵੀ ਕਰਨੀ। ਇੱਕ ਦਿਨ ਮਹਾਂਪੁਰਸ਼ ਸਖਤ ਤਾੜਨਾ ਕੀਤੀ, ਹਜੂਰਾ ਸਿੰਘ, ਤੇਰੇ ਪੱਲੇ ਕੁਝ ਨਹੀਂ ਪੈਂਦਾ। ਦੋ ਪਾਠਾਂ ਦਾ ਫਲ ਤਾਂ ਉਹ ਲੈਂਦੇ ਜਾਂਦੇ ਨੇ ਜਿਹੜੇ ਚਾਰ ਮੀਲ ਤੋਂ ਸਵੇਰੇ ਉੱਠ ਕੇ ਪ੍ਰਸ਼ਾਦਾ ਤਿਆਰ ਕਰਕੇ ਲਿਆਉਂਦੇ ਨੇ, ਤੇਰੇ ਬੈਠੇ ਦੇ ਮੂੰਹ ਵਿੱਚ ਪਾਉਂਦੇ ਹਨ। ਪਤਾ ਨਹੀਂ ਕਿਸ ਮਤਲਬ ਨੂੰ ਸ਼ਰਧਾ ਨਾਲ ਆਉਂਦੇ ਹਨ, ਤੂੰ ਵਿਹਲੀਆਂ ਖਾ ਛੱਡਦਾ ਹੈਂ। ਹਜੂਰਾ ਸਿੰਘ ਨੇ ਗਲ ਵਿੱਚ ਪੱਲਾ ਪਾ ਕੇ ਬੇਨਤੀ ਕੀਤੀ, ਪਾਤਸ਼ਾਹ, ਜਿਵੇਂ ਆਪ ਜੀ ਦਾ ਹੁਕਮ ਹੋਵੇਗਾ ਕਰਾਂਗਾ। ਇਹ ਜਨਮ ਤੁਹਾਡੇ ਲੇਖੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।